ਕਰੇਗਾ। ਅੱਗੇ ਕੀ ਲਿਖਿਆ?
ਭਾਵੇਂ ਉਹ ਚੋਖਾ ਚਿਰ ਉਹਨਾਂ ਦੀ ਜਰਦਾ ਹੈ।
ਹਾਂ।
ਮੈਂ ਤੁਹਾਨੂੰ ਆਖਦਾ ਹਾਂ।
ਮੈਂ ਤੁਹਾਨੂੰ ਆਖਦਾ ਹਾਂ।
ਜੋ ਉਹ ਸ਼ਤਾਬੀ ਨਾਲ ਉਹਦਾ ਬਦਲਾ ਲੈ ਦੇਵੇਗਾ।
ਹਾਂ।
ਪਰ ਜਦ ਮਨੁੱਖ ਦਾ ਪੁੱਤਰ ਆਵੇਗਾ,
ਜਦੋਂ ਮਨੁੱਖ ਦਾ ਪੁੱਤਰ ਆਵੇਗਾ,
ਤਦ ਕੀ ਉਹ ਧਰਤੀ ਉੱਤੇ ਨਿਹਚਾ ਪਾਵੇਗਾ?
ਹਾਂ।
ਉਸਨੇ ਕਈਆਂ ਨੂੰ ਜਿਹੜੇ ਆਪਣੇ ਉੱਤੇ ਭਰੋਸਾ ਰੱਖਦੇ ਸਨ।
ਹੁਣ ਸੁਣੋ ਧਿਆਨ ਨਾਲ। ਪਰਮੇਸ਼ਵਰ ਦੀ ਬਾਣੀ 'ਚ ਲਿਖਿਆ, ਇੱਥੇ ਕਈ ਨਾ ਆਪਦੇ ਤੇ ਭਰੋਸਾ ਰੱਖਦੇ ਕਿ ਮੈਂ ਹੀ ਸਹੀ ਹਾਂ, ਦੂਜਾ ਤਾਂ ਗਲਤ ਹੀ ਆ। ਸਮਝ ਲੱਗ ਰਹੀ ਹੈ ਨਾ? ਕਿੰਨਿਆਂ ਨੂੰ ਸਮਝ ਆ ਰਹੀ ਹੈ ਇਸ ਵਚਨ ਦੀ? ਕਿੰਨੇ ਜਾਣੇ ਭਰੋਸਾ ਰੱਖਦੇ ਕਿ ਮੈਂ ਹੀ ਸਹੀ ਹਾਂ, ਦੂਜਾ ਤਾਂ ਐਵੇਂ ਹੀ ਆ? ਜਿਹਨੂੰ ਮਰਜ਼ੀ ਪੁੱਛ ਲਓ, ਭਾਵੇਂ ਜਵਾਕ ਨੂੰ ਪੁੱਛ ਲਓ, ਉਹਨੇ ਕਹਿਣਾ ਮੈਂ ਹੀ ਸਹੀ ਹਾਂ, ਆਹ ਤਾਂ ਗਲਤ ਆ। ਹਾਲੇਲੂਇਆ। ਅੱਜ ਵੀ ਭਾਵੇਂ ਕੋਈ ਕਿੰਨਾ ਮਰਜ਼ੀ ਪਾਪ ਕਰਦਾ ਹੋਵੇ, ਪਰ ਆਪਦੇ ਆਪ ਨੂੰ ਇਹ ਨਹੀਂ ਕਹੂਗਾ ਕਿ ਪ੍ਰਭੂ, ਮੈਂ ਪਛਤਾਵਾ ਕਰਦਾ, ਮੈਂ ਪਾਪੀ ਹਾਂ, ਮੈਂ ਆਹ ਪਾਪ ਕੀਤਾ। ਨਾ, ਨਾ, ਮੈਂ ਤਾਂ ਧਰਮੀ ਹਾਂ। ਵਚਨ ਕਹਿੰਦਾ, ਜਿੰਨੀ ਦੇਰ ਤੂੰ ਆਪਣੇ ਮੂੰਹ ਤੋਂ ਅੰਗੀਕਾਰ ਨਹੀਂ ਕਰੇਗਾ, ਜਿੰਨੀ ਦੇਰ ਆਪਣੇ ਮੂੰਹ ਤੋਂ ਆਪਣੇ ਸ਼ਬਦਾਂ ਦੇ ਨਾਲ ਆਪਣਾ ਉਹ ਇਕਰਾਰ ਨਹੀਂ ਕਰੇਗਾ, ਜੇ ਗਲਤੀ ਨਹੀਂ ਮੰਨੇਗਾ, ਓਨੀ ਦੇਰ ਤੂੰ ਧਰਮੀ ਨਹੀਂ ਠਹਿਰੇਗਾ। ਹਾਲੇਲੂਇਆ। ਤੋ ਬਾਈਬਲ ਕਹਿੰਦੀ ਆ, ਉੱਥੇ ਕਈ ਆਪਣੇ ਉੱਤੇ ਭਰੋਸਾ ਰੱਖਦੇ ਸੀ, ਮੈਂ ਧਰਮੀ, ਮੈਂ ਧਰਮੀ, ਮੈਂ ਧਰਮੀ। ਤੋ ਕੀ ਲਿਖਿਆ ਅੱਗੇ?
ਭਈ ਅਸੀਂ ਧਰਮੀ ਹਾਂ ਅਤੇ ਹੋਰਨਾਂ ਨੂੰ ਤੁੱਛ ਜਾਣਦੇ ਸਨ।
ਉਹ ਹੋਰਨਾਂ ਨੂੰ ਤੁੱਛ ਜਾਣਦੇ ਸੀ।
ਇਹ ਦ੍ਰਿਸ਼ਟਾਂਤ ਦਿੱਤਾ ਕਿ ਦੋ ਮਨੁੱਖ ਪ੍ਰਾਰਥਨਾ ਕਰਨ ਲਈ ਹੈਕਲ ਵਿੱਚ ਗਏ।
ਸੁਣੋ ਧਿਆਨ ਨਾਲ। ਹੁਣ ਪ੍ਰਾਰਥਨਾ ਦੀ ਅੱਜ ਗੱਲ ਹੋ ਰਹੀ ਆ। ਪਿਛਲੇ ਐਤਵਾਰ ਵੀ ਪ੍ਰੇਅਰ ਦੀ ਗੱਲ ਹੋ ਰਹੀ ਸੀ ਕਿ ਪ੍ਰੇਅਰ ਕਿਵੇਂ ਕਰਨੀ ਆ, ਪ੍ਰਾਰਥਨਾ ਆਪਣੀਆਂ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ, ਤੋ ਆਪਣਾ ਕਨੈਕਸ਼ਨ ਉੱਪਰ ਜੁੜਨਾ ਕਿੱਦਾਂ ਵਾ, ਪ੍ਰਭੂ ਸੁਣੇਗਾ ਕਿੱਦਾਂ। ਭਾਵੇਂ ਆਪਾਂ ਸਹੀ ਵੀ ਚੱਲ ਰਹੇ ਹਾਂ ਤੇ ਆਪਣੀ ਪ੍ਰਾਰਥਨਾ ਆਪਾਂ ਨੂੰ ਗਲਤ ਵੀ ਕਰ ਸਕਦੀ ਆ, ਜੇ ਆਪਣੇ ਅੰਦਰ ਹੰਕਾਰ ਆ, ਆਪਣੇ ਅੰਦਰ ਘਮੰਡ ਆ, ਜੇ ਆਪਾਂ ਦਾਨ ਦਸਵੰਧ ਦੇ ਰਹੇ ਹਾਂ, ਜੇ ਆਪਾਂ ਪ੍ਰੇਅਰ ਸਭ ਕੁਝ ਕਰ ਰਹੇ ਹਾਂ, ਸਹੀ ਚੱਲ ਰਿਹਾ, ਪਰ ਜੇ ਆਪਣੇ ਅੰਦਰ ਘਮੰਡ ਆ, ਜੇ ਆਪਣੇ ਅੰਦਰ ਹੰਕਾਰ ਆ, ਜਾਂ ਆਪਣੇ ਅੰਦਰ ਕੋਈ ਵੀ ਐਸੀ ਚੀਜ਼ ਆ, ਉਹ ਆਪਾਂ ਨੂੰ ਧਰਮੀ ਨਹੀਂ ਠਹਿਰਨ ਦੇਗੀ। ਇਸ ਜਗ੍ਹਾ ਤੇ ਲਿਖਿਆ, ਦੋ ਜਣੇ ਹੈਕਲ 'ਚ ਪ੍ਰਾਰਥਨਾ ਕਰਨ ਆਏ। ਹਾਂ, ਇੱਕ ਫਰੀਸੀ ਸੀ। ਹਾਂ।
ਇੱਕ ਫਰੀਸੀ ਤੇ ਦੂਆ ਮਸੂਲੀਆ।
ਦੂਜਾ ਮਸੂਲੀਆ ਸੀ। ਹਾਂ।
ਫਰੀਸੀ ਨੇ ਖਲੋ ਕੇ ਆਪਣੇ ਜੀਅ ਵਿੱਚ ਇਉਂ ਪ੍ਰਾਰਥਨਾ ਕੀਤੀ।
ਹੁਣ ਦੇਖੋ, ਦੋ ਜਾਣੇ ਪ੍ਰੇਅਰ ਕਰ ਰਹੇ ਆ।
ਦੋਨੇ ਜਾਣੇ ਕੀ ਕਰ ਰਹੇ ਆ? ਪ੍ਰਾਰਥਨਾ ਕਰ ਰਹੇ ਆ। ਇੱਕ ਦੋ ਜਣੇ ਆਓ ਇੱਥੇ, ਜਲਦੀ ਆ ਜਾਓ, ਦੋ ਬੱਚੇ ਆ ਜਾਓ, ਜਲਦੀ ਆ ਜਾਓ, ਜਲਦੀ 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 ਜਲਦੀ। ਹਾਲੇਲੂਇਆ। ਇਹਨਾਂ ਚੋਂ ਇੱਕ ਮਸੂਲੀਆ ਏ ਤੇ ਇੱਕ ਕੀ ਆ? ਫਰੀਸੀ ਆ। ਹਾਲੇਲੂਇਆ। ਇੱਕ ਕੀ ਆ? ਸਮਝ ਲੱਗ ਰਹੀ ਕਿ ਨਹੀਂ? ਤੁਹਾਡੇ ਚੋਂ ਸਮਝ ਆ ਰਹੀ ਹੈ ਕਿਸੇ ਨੂੰ? ਇੱਧਰ ਇੱਕ ਮਸੂਲੀਆ, ਇੱਧਰ ਆ ਜਾਓ, ਇੱਧਰਲੇ ਪਾਸੇ ਇੱਕ ਫਰੀਸੀ ਇੱਧਰ, ਦੋਨੇ। ਇਹ ਕੌਣ ਆ? ਇੱਕ ਫਰੀਸੀ, ਇੱਕ ਮਸੂਲੀਆ।
ਇੱਕ ਮਸੂਲੀਆ।
ਹਾਲੇਲੂਇਆ। ਹੁਣ ਪਰਮੇਸ਼ਰ ਦੀ ਬਾਣੀ 'ਚ ਲਿਖਿਆ, ਦੋਨੇ ਜਿਹੜੇ ਸੀਗੇ ਪ੍ਰਭੂ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਨ ਆਏ, ਪ੍ਰਭੂ ਦੀ ਹੈਕਲ ਵਿੱਚ ਆਏ। ਜਿੱਦਾਂ ਆਪਾਂ ਅੱਜ ਖੁਦਾ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ, ਏਦਾਂ ਹੀ ਇਹ ਦੋਨੇ ਜਾਣੇ ਪ੍ਰਾਰਥਨਾ ਕਰਨ ਖੁਦਾ ਦੀ ਹਜ਼ੂਰੀ ਦੇ ਵਿੱਚ ਆਏ। ਫਰੀਸੀ ਨੇ ਪ੍ਰਾਰਥਨਾ ਕੀਤੀ, ਲਿਖਿਆ, ਪਹਿਲਾ ਜਿਹੜਾ ਫਰੀਸੀ ਜਿਹੜਾ ਸੀ, ਉਹਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਫਰੀਸੀ ਨੇ ਖਲੋ ਕੇ, ਹੁਣ ਦੋਨਾਂ ਨੇ ਖੜੇ ਰਹਿਣਾ। ਹਾਲੇਲੂਇਆ। ਹੁਣ ਫਰੀਸੀ ਪ੍ਰਾਰਥਨਾ ਕਰੇ, ਜਿਹੜਾ ਫਰੀਸੀ ਆ ਉਹ ਪ੍ਰੇ ਕਰੇ। ਹੱਥਾਂ ਨੂੰ ਉਠਾਓ। ਹਾਂ, ਹੁਣ ਇਹ ਪ੍ਰੇ ਕਰ ਰਿਹਾ ਵਾ। ਪੜ੍ਹੋ ਕੀ ਲਿਖਿਆ, ਕੀ ਪ੍ਰੇ ਕਰ ਰਿਹਾ?
ਫਰੀਸੀ ਨੇ ਖਲੋ ਕੇ ਆਪਣੇ ਜੀਉ ਵਿੱਚ ਇਉਂ ਪ੍ਰਾਰਥਨਾ ਕੀਤੀ।
ਹੁਣ ਇਹ ਫਰੀਸੀ ਆ ਤੇ ਇਹ ਪ੍ਰੇ ਕਰ ਰਿਹਾ। ਕੀ ਪ੍ਰੇ ਕਰ ਰਿਹਾ?
ਕਿ ਹੇ ਪਰਮੇਸ਼ਵਰ, ਮੈਂ ਤੇਰਾ ਸ਼ੁਕਰ ਕਰਦਾ ਹਾਂ।
ਹੇ ਪਰਮੇਸ਼ਵਰ, ਮੈਂ ਤੇਰਾ ਸ਼ੁਕਰ ਕਰਦਾ।
ਭਾਈ ਮੈਂ ਹੋਰਨਾਂ ਵਾਂਗੂ ਨਹੀਂ।
ਹਾਂ, ਇੱਥੇ ਆ ਗਈ ਨਾ ਗੱਲ। ਕਹਿੰਦਾ ਮੈਂ ਹੋਰਨਾਂ ਵਾਂਗੂ ਨਹੀਂ।
ਜੋ ਲੁਟੇਰੇ ਤੇ ਕੁਧਰਮੀ।
ਜੋ ਲੁਟੇਰੇ ਤੇ ਕੁਧਰਮੀ।
ਅਤੇ ਜ਼ਨਾਕਾਰ ਹਨ।
ਜ਼ਨਾਕਾਰ ਹਨ।
ਅਤੇ ਨਾ ਇਸ ਮਸੂਲੀਏ ਵਰਗਾ ਹਾਂ।
ਨਾ ਹੀ ਇਹਦੇ ਵੱਲ ਹੱਥ ਕਰ। ਇਹ ਮਸੂਲੀਏ ਵਰਗਾ। ਇਹ ਕਿਉਂਕਿ ਇਹ ਪਾਪੀ ਬੰਦਾ ਹੈ। ਇਹ ਕੀ ਆ? ਆ ਪਾਪੀ ਬੰਦਾ ਹੈ। ਤੇ ਆ ਕੀ ਆ? ਧਰਮੀ ਬੰਦਾ ਹੈ। ਸਮਝ ਲੱਗ ਰਹੀ ਹੈ ਨਾ? ਹੁਣ ਇਹਨਾਂ ਦੀ ਪ੍ਰਾਰਥਨਾ, ਹੁਣ ਅੱਜ ਆਪਾਂ ਕਹੀਏ ਕਿ ਮੈਂ ਧਰਮੀ, ਮੈਂ ਧਰਮੀ, ਮੈਂ ਧਰਮੀ, ਪ੍ਰਭੂ ਮੇਰੀ ਪ੍ਰਾਰਥਨਾ, ਮੇਰੀ ਪ੍ਰਾਰਥਨਾ, ਮੇਰੀ ਪ੍ਰਾਰਥਨਾ। ਠੀਕ ਆ, ਪ੍ਰਭੂ ਦੀਆਂ ਨਜ਼ਰਾਂ 'ਚ ਤੁਸੀਂ ਧਰਮੀ ਆ, ਪਰ ਤੁਸੀਂ ਆਪਣੇ ਸ਼ਬਦਾਂ ਦੇ ਨਾਲ ਉੱਤੇ ਥੱਲੇ ਹੋ ਸਕਦੇ ਹੋ। ਸਮਝ ਲੱਗ ਰਹੀ ਨਾ? ਤੇ ਸ਼ਾਇਦ ਜਿੱਦਾਂ ਆਪਾਂ ਵਚਨ, ਇੱਕ ਪਿੱਛੇ ਵਚਨ ਸੁਣਾਇਆ ਸੀ ਮੈਂ ਕਿ ਤੁਹਾਡੇ ਮੂੰਹ 'ਚ ਜੀਵਨ ਆ, ਤੁਹਾਡੀ ਜੀਭ ਦੇ ਵਿੱਚ, ਤੇ ਮੂੰਹ ਦੇ ਵਿੱਚ, ਜੀਭ ਦੇ ਵਿੱਚ ਹੀ ਮੌਤ ਆ।
ਆਪਣੇ ਮੂੰਹ ਦੇ ਸ਼ਬਦਾਂ ਨਾਲ ਧਰਮੀ ਠਹਿਰ ਸਕਦੇ ਹੋ, ਆਪਣੇ ਮੂੰਹ ਦੇ ਸ਼ਬਦਾਂ ਨਾਲ ਪਾਪੀ ਠਹਿਰ ਸਕਦੇ ਹੋ। ਉਵੇਂ ਭਾਵੇਂ ਤੁਸੀਂ ਸਹੀ ਚੱਲ ਰਹੇ ਹੋ, ਸਭ ਕੁਝ ਸਹੀ ਆ, ਆਪਣੀ ਜ਼ਬਾਨ ਤੇ ਕੀ ਕਰਨਾ ਹੈ? ਕੰਟਰੋਲ। ਸੋਚ ਸਮਝ ਕੇ, ਸੁਰਤ ਦੇ ਵਿੱਚ ਹੋ ਕੇ। ਮੈਂ ਪਹਿਲਾਂ ਕਿਹਾ ਨਾ ਕਿ ਸੁਸਤੀ ਨਹੀਂ ਕਰਨੀ ਚਾਹੀਦੀ। ਤੇ ਸੁਸਤੀ ਦੇ ਵਿੱਚ ਜਦੋਂ ਕਈ ਵਾਰ ਪ੍ਰੇਅਰ ਚੱਲਦੀ ਚੱਲਦੀ ਤੇ ਆਪਾਂ ਹੋਰ ਕੁਝ ਵੀ ਬੋਲੀ ਜਾਂਦੇ ਹਾਂ। ਸਮਝ ਲੱਗ ਰਹੀ ਨਾ? ਇੱਥੇ ਕਈ ਪਲਾਸ ਪਲੂਸ ਵੀ ਮੰਗੀ ਜਾਂਦੇ ਹੁੰਦੇ ਆ। ਮੈਂ ਪ੍ਰੇਅਰ, ਹਾਲੇਲੂਇਆ, ਸਮਝ ਲੱਗ ਰਹੀ ਆ? ਜਿਨ੍ਹਾਂ ਨੂੰ ਪਤਾ, ਉਹ ਪਤਾ ਲੱਗ ਗਿਆ ਉਹਨਾਂ ਨੂੰ। ਸੁੱਤੇ ਪਏ ਪ੍ਰੇਅਰ ਚੱਲਦੀ ਆ, ਗਲਾਸ ਫੜੀ ਤਾਰਾ ਫੜੀ ਕਰਦੇ। ਇਹ ਕਿਹੜੀ ਪ੍ਰੇਅਰ ਆ? ਇਹ ਕਿੱਥੇ ਆਪਾਂ? ਹਾਲੇਲੂਇਆ। ਸਮਝ ਲੱਗ ਰਹੀ ਆ? ਭਾਵੇਂ ਆਪਾਂ ਕੁਝ ਵੀ ਕਰ ਰਹੇ ਹਾਂ, ਪਰ ਜਦੋਂ ਸੁਸਤੀ ਆ ਗਈ, ਆਪਣੇ ਮੂੰਹ ਤੋਂ ਕੀ ਨਿਕਲ ਰਿਹਾ ਆਪਾਂ ਨੂੰ ਪਤਾ ਲੱਗ ਰਿਹਾ। ਸੁਰਤ ਦੇ ਨਾਲ ਵਚਨ ਕਹਿੰਦਾ ਪ੍ਰਾਰਥਨਾ ਕਰੋ। ਕੀ ਕਰੋ? ਹੁਣ ਇਹਦੀ ਪ੍ਰੇਅਰ ਕਿਹੜੀ ਆ? ਕਹਿੰਦਾ ਮੈਂ ਇਹਦੇ ਵਰਗਾ, ਆਵੇ ਹੱਥ ਕਰ ਰਿਹਾ, ਹਾਲੇਲੂਇਆ, ਇਹਦੇ ਵਰਗਾ ਪਾਪੀ ਨਹੀਂਗਾ ਪ੍ਰਭੂ। ਪੜ੍ਹੋ, ਪੜ੍ਹੋ, ਕੀ ਪ੍ਰੇਅਰ ਚੱਲ ਰਹੀ ਆ? ਹਾਂ।
ਮੈਂ ਸਾਲ ਦੇ ਵਿੱਚ ਦੋ ਵਾਰੀ ਵਰਤ ਰੱਖਦਾ ਹਾਂ।
ਨਾ, ਨਾ, ਉਂਗਲ ਵਾਲਾ, ਉੱਥੋਂ ਸ਼ੁਰੂ ਕਰੋ। ਮੈਂ ਇਹਦੇ ਵਰਗਾ।
ਮੈਂ ਹੋਰਨਾਂ ਵਾਂਗੂ ਲੁਟੇਰਾ ਜਾਂ ਕੁਧਰਮੀ ਅਤੇ ਜ਼ਨਾਕਾਰ ਅਤੇ ਨਾ ਇਸ ਮਸੂਲੀਏ ਵਰਗਾ ਹਾਂ।
ਨਾ ਮੈਂ ਇਸ ਮਸੂਲੀਏ ਵਰਗਾ ਹਾਂ। ਅੱਗੇ।
ਮੈਂ ਸਾਲ ਦੇ ਵਿੱਚ ਦੋ ਵਾਰੀ ਵਰਤ ਰੱਖਦਾ ਹਾਂ।
ਕਹਿੰਦਾ ਮੈਂ ਹਫ਼ਤੇ ਦੇ ਵਿੱਚ, ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ? ਸੱਤ। ਕਹਿੰਦਾ ਮੈਂ ਸੱਤ ਦੇ ਵਿੱਚ ਦੋ ਵਾਰੀ ਵਰਤ ਰੱਖਦਾ ਪ੍ਰਭੂ, ਰੋਜ਼ੇ ਰੱਖਦਾ ਵਾਂ। ਹਾਂ।
ਅਤੇ ਆਪਣੀ ਸਾਰੀ ਕਮਾਈ ਵਿੱਚੋਂ ਦਸਵਾਂਸ਼
ਆਪਣੀ ਸਾਰੀ ਕਮਾਈ ਚੋਂ ਦਸਵਾਂ ਹਿੱਸਾ ਵੀ ਪ੍ਰਭੂ ਤੈਨੂੰ ਦਿੰਦਾ ਵਾਂ। ਹਾਂ।
ਪਰ ਉਸ ਮਸੂਲੀਏ ਨੇ
ਹੁਣ ਇਹਨੇ ਪ੍ਰੇਅਰ ਕਰ ਲਈ, ਮੈਂ ਪ੍ਰਭੂ ਪਾਪੀ ਨਹੀਂ, ਮੈਂ ਜਨਾਹਕਾਰ ਨਹੀਂ, ਮੈਂ ਏਦਾਂ ਨਹੀਂ, ਮੈਂ ਓਦਾਂ ਨਹੀਂ, ਮੈਂ ਏਦਾਂ ਨਹੀਂ, ਲੁਟੇਰਾ ਨਹੀਂ, ਪ੍ਰਭੂ ਮੈਂ ਧਰਮੀ ਆ, ਮੈਂ ਵਰਤ ਵੀ ਰੱਖਦਾ, ਹਫ਼ਤੇ 'ਚ ਦੋ ਦਿਨ ਵਰਤ ਰੱਖਦਾ, ਪ੍ਰਭੂ ਮੈਂ ਦਾਨ ਦਸਵੰਧ ਦਿੰਨਾ। ਹਾਂ ਠੀਕ ਆ, ਵਧੀਆ, ਸਭ ਕੁਝ ਸਹੀ ਆ। ਪਰ ਜਦੋਂ ਇਹਨੇ ਉਂਗਲ ਕਰਤੀ ਨਾ, ਇਹਦੇ ਵਰਗਾ ਪਾਪੀ ਨਹੀਂਗਾ। ਹਾਲੇਲੂਇਆ।
ਹਾਲੇਲੂਇਆ।
ਵਚਨ ਕਹਿੰਦਾ ਤੁਸੀਂ ਇਹ ਨਿਆਂ ਨਹੀਂ ਕਰ ਸਕਦੇ। ਤੁਸੀਂ ਨਹੀਂ ਕਹਿ ਸਕਦੇ ਕਿ ਉਹ ਪਾਪੀ ਆ, ਉਹ ਐ ਆ, ਉਹ ਐ ਆ। ਪ੍ਰਭੂ ਨੇ ਕਿਹਾ, ਪਹਿਲਾਂ ਤੂੰ ਆਪਣੇ ਭਾਈ ਵੱਲ ਉਂਗਲ ਕਰਨ ਤੋਂ ਪਹਿਲਾਂ ਆਪਣੇ ਵੱਲ ਝਾਤੀ ਮਾਰ ਕਿ ਤੇਰੇ ਅੰਦਰ ਜਿਹੜਾ ਤੂੰ ਉਹ ਕੱਖ ਵੇਖਦਾ ਆਪਣੇ ਭਾਈ ਵੱਲ, ਅੰਦਰ ਦਾ ਸਰੀਰ ਪੂਰਾ, ਉਹਨੂੰ ਨਹੀਂ ਵੇਖਦਾ। ਇੰਨਾ ਵੱਡਾ ਪਾਪ ਆ, ਉਹਨੂੰ ਨਹੀਂ ਝਾਤੀ ਮਾਰਦਾ।
ਤੇ ਤੂੰ ਆਪਣੇ ਭਾਈ ਵੱਲ ਉਂਗਲ ਕਰ ਰਿਹਾ। ਕਹਿੰਦਾ, ਪ੍ਰਭੂ, ਇਹਦੇ ਵਰਗਾ, ਬੋਲੋ।
ਨਹੀਂ।
ਬੋਲੋ ਉੱਚੀ ਆਵਾਜ਼ ਨਾਲ। ਜਿੰਨੀ ਦੇਰ ਉੱਚੀ ਆਵਾਜ਼ ਨਹੀਂ ਬੋਲਦੇ, ਆਪਾਂ ਅੱਗੇ ਨਹੀਂ ਵਧਣਾ। ਬੋਲੋ।
ਇਹਦੇ ਵਰਗਾ ਨਹੀਂ।
ਇਹਦੇ ਵਰਗਾ ਪਾਪੀ ਨਹੀਂਗਾ। ਮੈਂ ਹਫ਼ਤੇ 'ਚ ਦੋ ਵਾਰੀ ਕੀ ਰੱਖਦਾ?
ਵਰਤ ਰੱਖਦਾ।
ਵਰਤ। ਤੇ ਦਸਵੰਧ ਦਿੰਦਾ ਵਾਂ ਆਪਣੀ ਕਮਾਈ ਚੋਂ ਪੂਰਾ ਪੂਰਾ ਦਸਵਾਂ ਹਿੱਸਾ ਪ੍ਰਭੂ ਤੈਨੂੰ ਦੇ ਦੇਣਾ। ਤੋ ਇਹਨੇ ਪ੍ਰਾਰਥਨਾ ਬੰਦ ਕਰ ਦਿੱਤੀ, ਆਮੀਨ ਕਰ। ਹਾਲੇਲੂਇਆ।
ਹਾਲੇਲੂਇਆ।
ਇਹਦੀ ਪ੍ਰਾਰਥਨਾ ਹੋ ਗਈ ਆ। ਹੁਣ ਇਹਦਾ ਰਿਜ਼ਲਟ ਆਉਣਾ ਹੈ ਪ੍ਰੇਅਰ ਦਾ। ਆਪਾਂ ਜਿਹੜੀਆਂ ਪ੍ਰਾਰਥਨਾ ਕਰਦੇ ਆ, ਉਹ ਪ੍ਰਾਰਥਨਾ ਦਾ ਕੀ ਆਏਗਾ ਬਾਅਦ ਵਿੱਚ? ਕੀ ਦੇਣਾ ਪ੍ਰਭੂ ਨੇ, ਉਹਦਾ ਕੀ ਨਹੀਂ ਦੇਣਾ। ਆਪਾਂ ਪ੍ਰੇਅਰ ਕਰ ਰਹੇ ਹਾਂ, ਪ੍ਰਭੂ ਤੋਂ ਮੰਗ ਲਿਆ ਜੋ ਕੁਝ ਮੰਗਣਾ, ਪ੍ਰੇਅਰ ਕਰ ਲਈ ਆ, ਪ੍ਰੇਅਰ ਦੇ ਵਿੱਚ ਜੋ ਜੋ ਚਾਹੀਦਾ ਆਪਾਂ ਨੂੰ, ਜੋ ਧੰਨਵਾਦ ਕੀਤਾ, ਸਭ ਕੁਝ ਪ੍ਰੇਅਰ ਘੰਟਾ 2 ਘੰਟੇ ਜੋ ਜਿੰਨਾ ਟਾਈਮ ਸੀ ਆਪਣਾ, ਆਪਾਂ ਪੂਰਾ ਕਰ ਲਿਆ। ਪਰ ਉਹਦੇ ਵਿੱਚ ਕੀ ਬੋਲੇ ਆਪਾਂ, ਉਹਦਾ ਰਿਜ਼ਲਟ ਆਏਗਾ। ਪ੍ਰਭੂ ਨੇ ਉਹ ਪ੍ਰੇਅਰ ਦੇ ਹਿਸਾਬ ਨਾਲ ਤੁਹਾਨੂੰ ਦੇਣਾ। ਮਨ ਦੇ ਵਿੱਚ ਕੀ ਆ? ਮਨ 'ਚ ਤਾਂ ਵੈਰ ਚੱਲ ਰਿਹਾ, ਸਮਝ ਲੱਗ ਰਹੀ ਆ? ਮਨ ਵਿੱਚ ਕੀ ਆ? ਆਹ ਤਾਂ ਪਾਪੀ ਬੰਦਾ ਆ ਗਿਆ ਮੇਰੇ ਨਾਲ, ਮੈਂ ਤਾਂ ਧਰਮੀ ਆ, ਮੈਂ ਇਹ ਕੀ ਚੀਜ਼ ਆ? ਹਾਲੇਲੂਇਆ। ਸਮਝ ਲੱਗ ਰਹੀ ਆ? ਮੈਂ ਫਰੀਸੀ ਤੇ ਮਸੂਲੀਆ, ਇਹ ਦੋਨਾਂ ਨੂੰ ਮੈਂ ਕਿਹਾ ਆਪਣੀ ਆਪਣੀ ਮਰਜ਼ੀ ਨਾਲ ਬਣ ਜਾਓ। ਇਹ ਆਪਣੀ ਆਪਣੀ ਮਰਜ਼ੀ ਨਾਲ ਬਣ ਗਏ। ਹਾਲੇਲੂਇਆ। ਸਮਝ ਲੱਗ ਰਹੀ ਨਾ? ਮੈਂ ਕਿਹਾ ਆਪਣੀ ਆਪਣੀ ਮਰਜ਼ੀ ਨਾਲ ਫਰੀਸੀ ਉਧਰ ਖੜ੍ਹ ਜੇ, ਮਸੂਲੀਆ ਇੱਧਰ ਖੜ੍ਹ ਜੇ। ਹੁਣ ਉਹ ਤਾਂ ਧਰਮੀ ਬੰਦਾ ਏ, ਆ ਗਿਆ, ਇਹ ਕੌਣ ਆ? ਪਰ ਇਹਦੀ ਪ੍ਰਾਰਥਨਾ ਇਹਨੂੰ ਧਰਮੀ ਬਣਨ ਨਹੀਂ ਦਿੰਦੀ। ਇਹਦਾ ਹੰਕਾਰ, ਇਹਦਾ ਘਮੰਡ ਇਹਨੂੰ ਧਰਮੀ ਨਹੀਂ ਰਹਿਣ ਦਿੰਦਾ। ਹੈ ਧਰਮੀ ਆ, ਸਾਰਾ ਕੁਝ ਸਹੀ ਆ, ਪਰ ਇਹਦੀ ਜ਼ਬਾਨ, ਇਹਦੇ ਮਨ ਦੇ ਵਿੱਚ ਜਿਹੜੇ ਵਿਚਾਰ ਨੇ, ਇਹਦੀਆਂ ਸੋਚਾਂ ਨੇ, ਉਹਨੇ ਇਹਨੂੰ ਧਰਮੀ ਨਹੀਂ ਠਹਿਰਨ ਦਿੱਤਾ। ਵਚਨ ਕਹਿੰਦਾ, ਹੁਣ ਵਾਰੀ ਆ ਗਈ ਪਾਪੀ ਬੰਦੇ ਦੀ। ਕਿਹਦੀ ਵਾਰੀ ਆ ਗਈ ਆ? ਉੱਚੀ ਬੋਲੋ, ਕਿਹਦੀ ਵਾਰੀ ਆ ਗਈ? ਹਾਲੇਲੂਇਆ।
ਹਾਲੇਲੂਇਆ।
ਅੱਜ ਆਪਾਂ ਕੀ ਆ? ਖੁਦਾ ਦੀ ਹਜ਼ੂਰੀ ਚ ਆਏ ਪਾਪੀ ਆ। ਪ੍ਰਭੂ ਨੇ ਪਾਪੀਆਂ ਨੂੰ ਕੀ ਕੀਤਾ ਹੈ? ਪਿਆਰ ਕੀਤਾ। ਪ੍ਰਭੂ ਨੇ ਕਿਹਾ, ਮੈਂ ਪਾਪੀਆਂ ਲਈ ਆਇਆ ਹਾਂ। ਆਪਾਂ ਨਹੀਂ ਕਹਿ ਸਕਦੇ ਕਿਸੇ ਨੂੰ ਕਿ ਆਹ ਤਾਂ ਪਾਪੀ ਆ, ਇਹ ਸਵਰਗ ਰਾਜ 'ਚ ਨਹੀਂ ਜਾ ਸਕਦਾ। ਪਰ ਜੇ ਵਚਨ ਕਹਿੰਦਾ ਤੂੰ ਕਰਾਰ ਕਰ ਲਵੇਂ, ਤੋਬਾ ਕਰ ਲਵੇਂ, ਆਪਣੇ ਮੂੰਹ ਤੋਂ ਕਹਿ ਦਵੇਂ, ਪ੍ਰਭੂ ਮੈਂ ਪਾਪੀ ਤੇ ਮੈਂ ਗੁਨਾਹਗਾਰ ਹਾਂ। ਵਚਨ ਕਹਿੰਦਾ ਤੂੰ ਧਰਮੀ ਠਹਿਰੇਗਾ। ਸਮਝ ਲੱਗ ਰਹੀ ਨਾ? ਪ੍ਰਭੂ ਯਿਸੂ ਮਸੀਹ ਜਦੋਂ ਕਰੂਸ ਦੇ ਉੱਤੇ ਸੀਗੇ, ਉਹਦੇ ਨਾਲ ਆਸੇ-ਪਾਸੇ ਕੌਣ ਸੀਗੇ? ਦੋ ਡਾਕੂ ਸੀਗੇ, ਪਾਪੀ ਬੰਦੇ ਸੀ। ਉਹਦੇ ਵਿੱਚੋਂ ਇੱਕ ਜਾਣਾ ਆਪਣੇ ਮੂੰਹ ਤੋਂ ਕਰਾਰ ਕਰ ਰਿਹਾ, ਇੱਕ ਜਾਣਾ ਪ੍ਰਭੂ ਨੂੰ ਫਟਕਾਰ ਰਿਹਾ ਏ, ਤੂੰ ਆਪਦੇ ਆਪ ਨੂੰ ਧਰਮੀ ਬਣ ਰਿਹਾ ਸੀ। ਇੱਕ ਜਣਾ ਕੀ ਕਰ ਰਿਹਾ? ਪ੍ਰਭੂ ਦੇ ਅੱਗੇ ਕਰਾਰ ਕਰ ਰਿਹਾ, ਪ੍ਰਭੂ ਮੈਨੂੰ ਯਾਦ ਕਰ ਲਈਂ ਜਦੋਂ ਤੂੰ ਆਪਣੇ ਰਾਜ ਵਿੱਚ ਆਵੇਂ। ਪ੍ਰਭੂ ਮੈਨੂੰ ਯਾਦ ਕਰੀਂ, ਮੈਂ ਇੱਕ ਪਾਪੀ ਬੰਦਾ ਆਂ। ਪ੍ਰਭੂ ਮੈਂ ਤਾਂ ਪਾਪ ਦੇ ਕਾਰਨ ਇਸ ਕਰੂਸ ਤੇ ਲਟਕਿਆ ਵਾਂ। ਪ੍ਰਭੂ ਤੂੰ ਤਾਂ ਕੋਈ ਪਾਪ ਵੀ ਨਹੀਂ ਕੀਤਾ, ਪਰ ਮੈਂ ਪਾਪੀ ਹਾਂ। ਉਹ ਕਰਾਰ ਕਰਦਾ, ਪ੍ਰਭੂ ਮੈਨੂੰ ਯਾਦ ਕਰੀਂ। ਵਚਨ ਕਹਿੰਦਾ ਪ੍ਰਭੂ ਨੇ ਕਿਹਾ ਤੂੰ ਅੱਜ ਹੀ, ਅੱਜ ਹੀ ਕਿੱਥੇ ਹੋਏਗਾ?
ਸਵਰਗ 'ਚ।
ਮੇਰੇ ਨਾਲ ਸਵਰਗ ਵਿੱਚ ਆਏਗਾ। ਹਾਲੇਲੂਇਆ।
ਹਾਲੇਲੂਇਆ।
ਨਿਆਂ ਕਿਹਨੇ ਕਰਨਾ ਹੈ? ਕੌਣ ਕਰੇਗਾ ਨਿਆਂ? ਆਪਾਂ ਨਹੀਂ ਨਿਆਂ ਕਰ ਸਕਦੇ। ਉਹ ਨਾਲ ਦਾ ਜਿਹੜਾ ਡਾਕੂ ਸੀਗਾ, ਉਹ ਨਿਆਂ ਕਰ ਰਿਹਾ ਸੀ। ਕਹਿੰਦਾ ਤੂੰ ਜੇ ਪ੍ਰਭੂ ਆ, ਆਪ ਵੀ ਉਤਰ, ਮੈਨੂੰ ਵੀ ਤਾਰ। ਉਹ ਮਿਹਣੇ ਮਾਰ ਰਿਹਾ, ਉਹ ਉੱਥੇ ਦਾ ਉੱਥੇ ਹੀ ਰਹਿ ਗਿਆ। ਪਰ ਦੂਜੇ ਨੇ ਜਦੋਂ ਤੋਬਾ ਕਰ ਲਈ, ਪ੍ਰਭੂ ਆਪਣੇ ਰਾਜ 'ਚ ਮੈਨੂੰ ਯਾਦ ਕਰੀਂ। ਪ੍ਰਭੂ ਨੇ ਕਿਹਾ ਅੱਜ ਹੀ, ਅੱਜ ਦੀ ਰਾਤ ਹੀ ਮੇਰੇ ਨਾਲ ਤੂੰ ਸਵਰਗ ਵਿੱਚ ਹੋਏਗਾ। ਹਾਲੇਲੂਇਆ।
ਹਾਲੇਲੂਇਆ।
ਕੱਲ੍ਹ ਨਹੀਂ, ਪਰਸੋਂ ਨਹੀਂ, ਆਉਣ ਵਾਲਾ ਜਿਹੜਾ ਰਾਜ ਆ ਉਦੋਂ ਨਹੀਂ, ਅੱਜ ਹੀ। ਹਾਲੇਲੂਇਆ।
ਹਾਲੇਲੂਇਆ।
ਉਹਨੇ ਕੋਈ ਬਪਤਿਸਮਾ ਲਿਆ ਸੀ? ਉਹਨੇ ਕੋਈ ਤੋਬਾ ਕੀਤੀ ਸੀ? ਉਹਨੇ ਮਰਦੇ ਐਂਡ ਵਾਲੇ ਦਮ ਦੇ ਵਿੱਚ, ਐਂਡ ਵਾਲੇ ਸਾਹਾਂ ਦੇ ਵਿੱਚ ਪ੍ਰਭੂ ਨੂੰ ਪੁਕਾਰ ਕੇ ਕਰਾਰ ਕਰ ਲਿਆ। ਪ੍ਰਭੂ ਉੱਥੇ ਹੀ ਉਹਨੂੰ ਨਾਲ ਲੈ ਗਏ। ਹਾਲੇਲੂਇਆ। ਇਹ ਨਿਆਂ ਨਾ ਕਰੋ, ਆਪਣੀ ਬੁੱਧੀ ਨਾਲ ਨਿਆਂ ਨਾ ਕਰੋ। ਇਹ ਨਾ ਕਹੋ ਕਿ ਮੈਂ ਤਾਂ ਬੜਾ ਧਰਮੀ ਹਾਂ ਜੀ, ਮੈਂ ਤਾਂ ਇਦਾਂ ਹਾਂ ਜੀ। ਨਹੀਂ, ਪ੍ਰਭੂ ਮਨ ਦੇ ਆਨੰਦ ਦੇ ਹਿਸਾਬ ਨਾਲ ਇਨਸਾਨ ਨਾਲ ਵਰਤਦਾ। ਮਨ ਚ ਕੀ ਆ? ਆਪਣੀ ਪ੍ਰੇਅਰ ਚੱਲ ਰਹੀ ਆ, ਪ੍ਰੇਅਰ ਚ ਚੱਲ ਕੀ ਰਿਹਾ? ਮਨ ਚ ਕੀ ਆ? ਮਨ ਚ ਜੇ ਕਿਸੇ ਨਾਲ ਵੈਰ ਚੱਲ ਰਿਹਾ, ਪ੍ਰਭੂ ਨੇ ਕਿਹਾ ਜਦੋਂ ਤੂੰ ਪ੍ਰਾਰਥਨਾ ਕਰਨ ਲਈ ਵੇਦੀ ਦੇ ਅੱਗੇ ਆਵੇਂ ਤੇ ਜੇ ਤੇਰਾ ਭਾਈ ਤੇਰੇ ਨਾਲ ਵੈਰ ਹੋਵੇ, ਉੱਥੇ ਆਪਣੀ ਭੇਟ ਨੂੰ ਛੱਡ ਕੇ ਪਹਿਲਾਂ ਤੂੰ ਸੁਲ੍ਹਾ ਸਫਾਈ ਕਰਕੇ ਆ। ਆਪਦੇ ਭਾਈ ਨਾਲ ਕੀ ਕਰਕੇ ਆ? ਉਹਦੇ ਨਾਲ ਜੋ ਵੀ ਤੇਰਾ ਵੈਰ ਵਿਰੋਧ ਆ, ਉਹਨੂੰ ਨਿਬੇੜ ਕੇ ਆ, ਫਿਰ ਤੇਰੀ ਭੇਟ ਸਵਰਗ ਵਿੱਚ ਕਬੂਲ ਹੋਏਗੀ, ਨਹੀਂ ਤਾਂ ਨਹੀਂ।
ਹਾਲੇਲੂਇਆ।
ਹਾਲੇਲੂਇਆ।
ਹੁਣ ਇਹ ਪ੍ਰੇ ਕਰ ਰਿਹਾ ਮਸੂਲੀਆ ਜਿਹੜਾ ਪਾਪੀ ਸੀ, ਕੀ ਕਰ ਰਿਹਾ ਪ੍ਰੇਅਰ? ਹਾਂ।
ਪਰ ਉਸ ਮਸੂਲੀਏ ਨੇ ਕੁਝ ਫਰਕ ਨਾਲ ਖਲੋ ਕੇ,
ਹੁਣ ਉਸਨੇ ਫਰਕ ਨਾਲ ਖਲੋ ਕੇ,
ਐਨਾ ਵੀ ਨਾ ਚਾਹਿਆ, ਜੋ ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕੇ।
ਐਨਾ ਵੀ ਨਾ ਚਾਹਿਆ, ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕੇ, ਇਹ ਵੀ ਨਹੀਂ ਚਾਹਿਆ, ਕਿਉਂਕਿ ਉਹਨੇ ਆਪਦੇ ਆਪ ਨੂੰ ਨੀਵਾਂ ਕਰ ਲਿਆ ਜਮਾਂ ਹੀ। ਹਾਂ।
ਸਗੋਂ ਛਾਤੀ ਪਿੱਟਦਾ ਅਤੇ ਇਹ ਕਹਿੰਦਾ ਸੀ।
ਕੀ ਕਰ ਰਿਹਾ ਸੀ? ਆਪਣੇ ਹੱਥ ਏਦਾਂ ਕੀ ਕਰ ਰਿਹਾ ਹੈ? ਕੀ ਕਰ ਰਿਹਾ? ਛਾਤੀ ਪਿੱਟ ਰਿਹਾ ਸੀ, ਪ੍ਰੇ ਕਰ ਰਿਹਾ ਸੀ, ਰੋ ਰਿਹਾ ਸੀ, ਬੋਲ ਰਿਹਾ ਸੀ, ਪ੍ਰਭੂ ਮੈਂ ਪਾਪੀ ਹਾਂ, ਮੈਂ ਗੁਨਾਹਗਾਰ ਹਾਂ।
ਆਪਣੀ ਛਾਤੀ ਪਿੱਟਦਾ ਅਤੇ ਕਹਿੰਦਾ ਸੀ ਕਿ ਹੇ ਪਰਮੇਸ਼ਵਰ, ਮੈਂ ਪਾਪੀ ਉੱਤੇ ਦਇਆ ਕਰ।
ਹੇ ਪਰਮੇਸ਼ਵਰ, ਮੈਂ ਪਾਪੀ ਆ, ਮੇਰੇ ਉੱਤੇ ਕੀ ਕਰ? ਜਦੋਂ ਆਪਾਂ ਆਪਣੇ ਮੂੰਹ ਤੋਂ ਬੋਲ ਦਾਂਗੇ, ਅੱਜ ਬੋਲਾਂਗੇ, ਅੱਜ ਖੁਦਾ ਤੁਹਾਨੂੰ ਬਲੈਸ ਕਰਕੇ ਤੋਰੇਗਾ, ਨਵਾਂ ਮਸਹ ਤੁਹਾਡੇ ਅੰਦਰ ਰਿਲੀਜ਼ ਹੋਏਗਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਉਸਨੇ ਕਿਹਾ, ਪ੍ਰਭੂ ਮੈਂ ਪਾਪੀ ਆ, ਮੇਰੇ ਉੱਤੇ ਦਇਆ ਕਰ।
ਮੈਂ ਤੁਹਾਨੂੰ ਆਖਦਾ ਹਾਂ।
ਪ੍ਰਭੂ ਨੇ ਕਿਹਾ, ਪ੍ਰਭੂ ਨੇ ਹੁਣ ਨਿਆਂ ਕੀਤਾ। ਪ੍ਰਭੂ ਨੇ ਕਿਹਾ, ਮੈਂ ਤੁਹਾਨੂੰ ਆਖਦਾ ਹਾਂ,
ਜੋ ਉਹ ਨਹੀਂ ਧਰਮੀ ਠਹਿਰ ਕੇ,
ਜੋ ਫਰੀਸੀਆ ਨਹੀਂ, ਮਸੂਲੀਆ ਜਿਹੜਾ ਪਾਪੀ ਸੀ, ਉਹ ਧਰਮੀ ਠਹਿਰ ਕੇ ਆਪਣੇ ਘਰ।